ਇਹ ਜੀ ਸੀਚੇਵਾਲ ਮਾਡਲ ਦਾ ਮਤਲਬ ਆ ਵੀ ਸਾਡਾ ਜਿਹੜਾ ਗੰਦਾ ਪਾਣੀ ਆ ਨਾ, ਜਿਹੜਾ ਕਿ ਸਾਡੀ ਸੜਕਾਂ ਤੋੜ ਰਿਹਾ, ਮਤਲਬ ਅੱਜ ਕੱਲ੍ਹ ਸਾਡੀ ਸਮੱਸਿਆ ਬਣਿਆ ਉਸ ਪਾਣੀ ਨੂੰ ਰੀਯੂਜ਼ ਕਰਨਾ, ਵੀ ਉਹ ਪਾਣੀ ਨੂੰ ਅਸੀਂ ਦੁਬਾਰਾ ਰੀਯੂਜ਼ ਕਰਨਾ, ਭਾਵ ਕਿ ਖੇਤੀ ਲਈ ਵਰਤਣਾ।
ਜੀ, ਅੱਛਾ ਜੀ।
ਉਹਨੂੰ ਖੇਤੀ ਨੂੰ ਬਣਾਉਣ ਜੋ ਬਾਬਾ ਜੀ ਨੇ ਸੀਚੇਵਾਲ ਮਾਡਲ 1999 ਦੇ ਵਿੱਚ ਉਹਨਾਂ ਨੇ ਸੀਚੇਵਾਲ ਦੇ ਵਿੱਚ ਸ਼ੁਰੂਆਤ ਕੀਤੀ।
ਇਸ ਪਿੰਡ ਦੇ ਵਿੱਚ 1999
ਇਸ ਪਿੰਡ ਦੇ ਵਿੱਚ 1999 ਸੀਵਰੇਜ ਲਾਈਨ ਪਹਿਲਾਂ ਪਾਈ। ਫਿਰ 19 ਦੇ ਵਿੱਚ ਜਦੋਂ ਪੰਚਾਇਤ ਨਵੀਂ ਚੁਣੀ ਗਈ ਆ, ਨੌਜਵਾਨਾਂ ਦੀ ਪੰਚਾਇਤ ਬਣੀ, ਉਦੋਂ ਬਾਬਾ ਜੀ ਨੂੰ ਅਸੀਂ ਸਾਰਿਆਂ ਨੇ NRI ਵੀਰਾਂ ਨੇ ਰਲ ਕੇ ਬੇਨਤੀ ਕੀਤੀ ਵੀ ਸਾਡੇ ਪਿੰਡ ਵਿੱਚ ਵੀ ਇਹ ਮਾਡਲ ਬਣਾਇਆ ਜਾਵੇ।
ਜੀ, ਅੱਛਾ, ਹੁਣ ਨਾ ਅਸੀਂ ਸਮਝਣਾ ਚਾਹੁੰਦੇ ਹਾਂ ਸੀਚੇਵਾਲ ਮਾਡਲ ਨੂੰ, ਕੀ ਹੈ ਸੀਚੇਵਾਲ ਮਾਡਲ, ਇਹ ਕਿਸ ਤਰ੍ਹਾਂ ਬਣਾਇਆ ਗਿਆ? ਮੈਂ ਕਾਫੀ ਕੁਝ ਇੱਥੇ ਦੇਖ ਰਿਹਾ, ਇੱਕ ਵਾਰੀ ਥੋੜਾ ਸੰਖੇਪ ਚ ਸਮਝਾ ਦਿਓ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਹੁੰਦਾ। ਕੁਝ ਦਿਨ ਪਹਿਲਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਗੱਲ ਉੱਠਦੀ ਹੈ ਸੀਚੇਵਾਲ ਮਾਡਲ ਦੀ, ਤੇ ਉਸ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਟਾਕਸ਼ ਕੀਤਾ ਜਾਂਦਾ, ਤੰਜ ਕੀਤਾ ਜਾਂਦਾ ਸੀਚੇਵਾਲ ਮਾਡਲ ਨੂੰ ਲੈ ਕੇ, ਸੰਤ ਬਲਬੀਰ ਸਿੰਘ ਸੀਚੇਵਾਲ ਦੇ ਮਾਡਲ ਨੂੰ ਲੈ ਕੇ। ਇਹ ਸਿਆਸਤ ਉੱਥੋਂ ਤੁਰੀ ਤੇ ਪਿੰਡ ਵਿੱਚ ਪਹੁੰਚ ਗਈ, ਤੋਂ ਅਸੀਂ ਵੀ ਅੱਜ ਪਿੰਡ ਪਹੁੰਚੇ ਹਾਂ ਦੇਖਣ ਲਈ ਕਿ ਸੀਚੇਵਾਲ ਮਾਡਲ ਕੀ ਹੈ, ਜਿਸ ਨੂੰ ਲੈ ਕੇ ਐਨੀ ਸਿਆਸਤ ਪੰਜਾਬ ਵਿੱਚ ਗਰਮਾ ਚੁੱਕੀ ਹੈ। ਮੈਂ ਪਹੁੰਚਿਆ ਜਲੰਧਰ ਦੇ ਪਿੰਡ ਤਲਵੰਡੀ ਮਾਧੋ ਦੇ ਵਿੱਚ, ਮੇਰੇ ਨਾਲ ਮੌਜੂਦ ਹੈ ਸਰਪੰਚ ਸਾਹਿਬ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਕੀ ਨਾਮ ਹੈ ਜੀ ਤੁਹਾਡਾ?
ਅਮਰੀਕ ਸਿੰਘ ਜੀ ਮੇਰਾ ਨਾਮ।
ਅਮਰੀਕ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ।
ਅਸੀਂ ਨਾ ਅੱਜ ਸਮਝਣ ਆਏ ਹਾਂ ਕਿਉਂਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਗੱਲ ਉੱਠੀ ਹੈ ਸੀਚੇਵਾਲ ਮਾਡਲ ਨੂੰ ਲੈ ਕੇ, ਸਵਾਲੀਆ ਨਿਸ਼ਾਨ ਲੱਗਿਆ। ਸਮਝਣਾ ਚਾਹੁੰਦੇ ਹਾਂ ਕੀ ਹੈ ਸੀਚੇਵਾਲ ਮਾਡਲ, ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਕੀ ਇਹ ਮਾਡਲ, ਇਹਦਾ ਕੀ ਫਾਇਦਾ, ਕਿਉਂ ਅਸੀਂ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਇਸ ਦੱਸੋ ਕਿਸ ਤਰ੍ਹਾਂ ਤੁਸੀਂ ਸ਼ੁਰੂ ਕੀਤਾ।
ਇਹ ਜੀ ਸੀਚੇਵਾਲ ਮਾਡਲ ਦਾ ਮਤਲਬ ਆ ਵੀ ਸਾਡਾ ਜਿਹੜਾ ਗੰਦਾ ਪਾਣੀ ਆ ਨਾ, ਜਿਹੜਾ ਕਿ ਸਾਡੀ ਸੜਕਾਂ ਤੋੜ ਰਿਹਾ, ਮਤਲਬ ਅੱਜ ਕੱਲ੍ਹ ਸਾਡੀ ਸਮੱਸਿਆ ਬਣਿਆ ਉਸ ਪਾਣੀ ਨੂੰ ਰੀਯੂਜ਼ ਕਰਨਾ।
ਜੀ, ਰੀਯੂਜ਼ ਕਰਨਾ।
ਹਾਂ, ਜਿਹੜਾ ਮਤਲਬ ਉਸ ਪਾਣੀ ਨੂੰ ਖੇਤੀ ਲਈ ਯੂਜ਼ ਕਰਨਾ।
ਜੀ।
ਜਿੰਨਾ ਵੀ ਪਾਣੀ ਅਸੀਂ ਵਰਤ ਲਿਆ ਆ, ਡੋਲ ਲਿਆ, ਕਿਉਂਕਿ ਜ਼ਿਆਦਾਤਰ ਤਾਂ ਹੁਣ ਅਸੀਂ ਸਾਫ਼ ਪਾਣੀ ਨੂੰ ਹੀ ਡੋਲ ਰਹੇ ਹਾਂ ਜੇ ਸਾਡਾ ਮੀਂਹਾਂ ਦਾ ਪਾਣੀ ਵੀ ਆਉਂਦਾ, ਵੀ ਉਹ ਪਾਣੀ ਨੂੰ ਅਸੀਂ ਦੁਬਾਰਾ ਰੀਯੂਜ਼ ਕਰਨਾ, ਭਾਵ ਕਿ ਖੇਤੀ ਲਈ ਵਰਤਣਾ।
ਜੀ। ਅੱਛਾ ਜੀ।
ਉਹਨੂੰ ਖੇਤੀ ਨੂੰ ਬਣਾਉਣ ਜੋ ਬਾਬਾ ਜੀ ਨੇ ਸੀਚੇਵਾਲ ਮਾਡਲ 1999 ਦੇ ਵਿੱਚ ਉਹਨਾਂ ਨੇ ਸੀਚੇਵਾਲ ਦੇ ਵਿੱਚ ਸ਼ੁਰੂਆਤ ਕੀਤੀ।
ਇਸ ਪਿੰਡ ਦੇ ਵਿੱਚ 1999
ਇਸ ਪਿੰਡ ਦੇ ਵਿੱਚ 1999 ਸੀਵਰੇਜ ਲਾਈਨ ਪਹਿਲਾਂ ਪਾਈ ਤੇ ਉਸ ਤੋਂ ਮਗਰੋਂ ਜਿਹੜਾ ਫਿਰ ਸੀਚੇਵਾਲ ਫਿਰ ਸਾਰੇ ਪਿੰਡ 'ਚ ਸੀਵਰੇਜ ਪਿਆ ਤੇ ਉਹਨਾਂ ਨੇ 99 ਦੇ ਵਿੱਚ ਮਤਲਬ ਉੱਥੇ ਆਪਣੇ ਫਿਰ ਬਣਾ ਲਿਆ ਸੀ।
ਜੀ, ਜੀ।
ਇੱਥੇ ਇਕੱਲੀ ਪਾਈਪਲਾਈਨ ਪਈ ਸੀ। ਉਸ ਤੋਂ ਬਾਅਦ ਫਿਰ ਤਕਰੀਬਨ 5-6 ਸਾਲ ਬਾਅਦ ਸਾਡੇ ਪਿੰਡ 'ਚ ਪਾਈਪਲਾਈਨ ਪਈ।
ਜੀ।
ਹੁਣ ਤਕਰੀਬਨ 20 ਸਾਲ ਹੋ ਗਏ ਪਾਈਪਲਾਈਨ ਪਈ ਨੂੰ ਵੀ, ਅੰਡਰ ਟੋਟਲ 100% ਸਾਡਾ ਜਿਹੜਾ ਪਿੰਡ ਸੀਵਰੇਜ ਸਿਸਟਮ ਨਾਲ ਜੁੜਿਆ ਹੋਇਆ ਜੀ।
ਅੱਛਾ, ਇਸ ਜਗ੍ਹਾ ਤੇ ਹੀ ਕਿਉਂ ਪਈ, ਕੀ ਖਾਸੀਅਤ ਸੀ ਇਸ ਜਗ੍ਹਾ?
ਇਹ ਇਸ ਜਗ੍ਹਾ ਤੇ ਇਦਾਂ ਹੀ ਸਾਡੇ ਪਾਈਪਲਾਈਨ ਪੈ ਕੇ ਇੱਥੇ ਤਲਵੰਡੀ ਮਾਧੋ ਜਦੋਂ ਆਹ ਰਾਹਾਂ ਦੀ ਸੇਵਾ ਸ਼ੁਰੂ ਹੋਈ ਨਾ ਅੱਜ ਬਾਬਾ ਜੀ ਜਦੋਂ ਰਸਤਿਆਂ ਵਾਲੀ ਸੇਵਾ, ਬਹੁਤ ਵੱਡੇ ਰਾਹ ਜਿਹੜੇ ਇੱਥੇ ਸਾਡੇ ਪਿੰਡ ਤਲਵੰਡੀ ਮਾਧੋ ਇੱਥੇ ਆ ਕੇ ਉਹਨਾਂ ਨੇ ਡੇਰੇ ਲਾਏ।
ਜੀ, ਅੱਛਾ ਜੀ।
ਇੱਥੇ ਤਕਰੀਬਨ ਸਤਸੰਗ ਚੱਲਦਾ ਰਿਹਾ 1.5 ਸਾਲ। ਇੱਥੇ ਦੀਵਾਨ ਲੱਗਦੇ ਰਹੇ। ਇੱਥੋਂ ਹੀ ਲੰਗਰ ਪਾਣੀ ਦਾ ਸਾਰਾ ਪ੍ਰਬੰਧ ਇਸ ਪਿੰਡ ਤੋਂ ਲੰਮਾ ਟਾਈਮ ਚੱਲਿਆ, ਕਿਉਂਕਿ ਜਦੋਂ ਰਾਹ ਬਣੇ ਨਾ 1992-93 ਦੀ ਗੱਲ ਹੈ ਜੀ।
ਅੱਛਾ ਜੀ।
ਉਦੋਂ ਪਹਿਲਾਂ ਰਾਹ ਬਣਾਏ, ਕੋਈ ਵੀ ਰਸਤਾ, ਜਿਹੜੇ ਤੁਸੀਂ ਰਾਹ ਜਲੰਧਰ ਵਾਲੇ ਰਸਤੇ ਆਏ ਨਾ ਗੱਡੀ ਲੈ ਕੇ, ਇਹ ਕੋਈ ਵੀ ਰਸਤਾ ਨਹੀਂ ਸੀ ਚੱਲਦਾ।
ਹਾਂਜੀ, ਕਾਫੀ ਸਾਲ ਪਹਿਲਾਂ ਨਹੀਂ ਰਸਤਾ।
ਹਾਂਜੀ, ਮਤਲਬ ਬਹੁਤ ਮਿਹਨਤ, ਮਤਲਬ ਛੋਟੇ ਛੋਟੇ ਹੁੰਦੇ ਸੀ ਅਸੀਂ, ਕਈਆਂ ਨਾਲ, ਟੋਕਰਿਆਂ ਨਾਲ, ਟਰੈਕਟਰਾਂ ਨਾਲ, ਦਿਨ ਰਾਤ ਮਿਹਨਤ ਕਰਕੇ ਇੱਕ ਮਤਲਬ ਕਿ ਮਤਲਬ ਇਸ ਏਰੀਆ ਨੂੰ ਉਸ ਨਰਕ ਚੋਂ ਕੱਢਿਆ, ਭਾਵ ਕਿ ਟਿੱਬਿਆਂ ਚੋਂ
ਅੱਛਾ, ਇਸ ਜਗ੍ਹਾ ਇਹ ਤਲਵੰਡੀ ਮਾਧੋ ਦੇ ਵਿੱਚ ਇਸ ਜਗ੍ਹਾ ਕਿਉਂ ਲਗਾਇਆ ਗਿਆ?
ਇੱਥੇ ਇਹ ਜਗ੍ਹਾ ਸਾਡੀ ਛੱਪੜ ਦੀ ਪਹਿਲਾਂ ਆਲਰੇਡੀ ਸੀਗੀ।
ਅੱਛਾ, ਕਿੰਨਾ ਕੁ ਛੱਪੜ ਸੀ
ਇਹ ਸਾਡਾ ਇੱਥੇ 11 ਕਨਾਲ ਦਾ ਤਕਰੀਬਨ ਛੱਪੜ ਆ। ਉਹਦੇ ਨਾਲ ਜਦੋਂ ਪਾਣੀ ਓਵਰ ਹੋਣ ਲੱਗਾ ਤੇ ਮੋਹਰੇ ਜਗ੍ਹਾ ਖਾਲੀ ਪਈ ਸੀ ਉਹਦੇ ਵਾਧੂ ਘਾਟੂ, ਉਹਨੂੰ ਫਿਰ ਪੱਟ ਕੇ ਗਾਂਹ ਵੀ ਛੱਪੜ ਬਣ ਗਿਆ, ਉਹ ਵੀ ਭਰ ਗਿਆ, ਫਿਰ ਪਾਣੀ ਬਾਹਰ ਸੜਕ ਤੇ ਜਾਣ ਲੱਗ ਪਿਆ। ਮਤਲਬ ਇੱਕ ਸਮੱਸਿਆ ਬਣੀ ਹੋਈ ਸੀ ਸਾਡੀ।
ਫਿਰ 19 ਦੇ ਵਿੱਚ ਜਦੋਂ ਪੰਚਾਇਤ ਨਵੀਂ ਚੁਣੀ ਗਈ ਆ, ਨੌਜਵਾਨਾਂ ਦੀ ਪੰਚਾਇਤ ਬਣੀ, ਉਦੋਂ ਬਾਬਾ ਜੀ ਨੂੰ ਅਸੀਂ ਸਾਰਿਆਂ ਨੇ NRI ਵੀਰਾਂ ਨੇ ਰਲ ਕੇ ਬੇਨਤੀ ਕੀਤੀ ਵੀ ਸਾਡੇ ਪਿੰਡ ਵਿੱਚ ਵੀ ਇਹ ਮਾਡਲ ਬਣਾਇਆ ਜਾਵੇ, ਕਿਉਂਕਿ ਸਾਡਾ
ਜੀ, ਅੱਛਾ, ਹੁਣ ਨਾ ਅਸੀਂ ਸਮਝਣਾ ਚਾਹੁੰਦੇ ਹਾਂ ਸੀਚੇਵਾਲ ਮਾਡਲ ਨੂੰ, ਕੀ ਹੈ ਸੀਚੇਵਾਲ ਮਾਡਲ, ਇਹ ਕਿਸ ਤਰ੍ਹਾਂ ਬਣਾਇਆ ਗਿਆ? ਮੈਂ ਕਾਫੀ ਕੁਛ ਇੱਥੇ ਦੇਖ ਰਿਹਾ, ਇੱਕ ਵਾਰੀ ਥੋੜਾ ਸੰਖੇਪ ਚ ਸਮਝਾ ਦਿਓ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਹੁੰਦਾ ਜੀ।
ਜੀ ਇੱਥੇ ਮੇਨ ਸਾਰਾ ਜਿੰਨਾ ਸਾਡੇ ਪਿੰਡ ਦਾ ਪਾਣੀ ਉਹ ਇੱਥੇ ਆ ਗਿਆ ਜੀ।
ਅੱਛਾ, ਸਭ ਤੋਂ ਪਹਿਲਾਂ ਇੱਥੇ ਪਾਣੀ ਆਇਆ, ਇੱਥੇ ਕੀ ਕੀਤਾ ਜਾ ਰਿਹਾ
ਹਾਂ, ਸਭ ਤੋਂ ਪਹਿਲਾਂ ਜੀ, ਹਾਂਜੀ ਹਾਂਜੀ ਆ ਗਿਆ। ਇਹਦੇ 'ਚ ਨਾ ਇੱਥੇ ਇਹਦੇ ਇੱਕ ਜਾਲੀ ਲੱਗੀ ਹੋਈ ਆ, ਜਿਹਦੇ ਥਰੂ ਕੋਈ ਲਿਫਾਫਾ ਆ ਜਾਂ ਕੋਈ ਉੱਦਾਂ ਦੀ ਚੀਜ਼ ਆ ਜਿਹੜੀ ਜ਼ਿਆਦਾ ਕੋਈ ਵੱਧ ਘੱਟ ਆ, ਉਹ ਇੱਥੋਂ ਕੱਢ ਲਈ ਜਾਂਦੀ ਆ।
ਜੀ?
ਉਹਨੂੰ ਅਸੀਂ ਹਫ਼ਤਾ, ਹਾਂਜੀ, ਇਹ ਅੱਗੇ ਦੂਸਰੇ ਖੂਹ 'ਚ ਆ ਜਾਂਦੀ ਆ।
ਅੱਛਾ, ਇੱਥੋਂ ਕੱਢ ਕੇ ਫਿਰ ਇਹ ਅੱਗੇ ਆ ਜਾਂਦੀ ਹੈ।
ਹੁਣ ਸਾਡੇ ਪੌਂਡ ਜਿੱਦਾਂ ਪਾਣੀ ਸੀ ਸਾਰਾ ਜਮ੍ਹਾਂ ਕੀਤਾ ਆਲੂਆਂ ਦੀ, ਕਿ ਇਸ ਖੂਹ 'ਚ ਨਾ ਪਾਣੀ ਦਾ ਰੋਟੇਟ ਕਰਦਾ, ਉਹ ਪਾਈਪ ਇਸ ਹਿਸਾਬ ਨਾਲ ਪਾਏ ਆ ਕਿਉਂਕਿ ਘੁੰਮਣ ਉਹਦੇ ਨਾਲ ਇਹ ਆ ਵੀ ਜਿਹੜੀ ਗਿੱਬ ਆ ਨਾ, ਜਿਹੜਾ ਭਾਰਾਪਨ ਹੁੰਦਾ ਆ, ਉਹ ਥੱਲੇ ਬਹਿ ਜਾਂਦਾ ਸਲੱਜ।
ਅੱਛਾ ਜੀ। ਅੱਛਾ, ਇਸ ਖੂਹ 'ਚ ਆ ਕੇ ਫਿਰ ਕੀ ਹੁੰਦਾ ਜੀ? ਰੋਟੇਟ ਕਰਨ ਨਾਲ ਕੀ ਫਾਇਦਾ ਹੁੰਦਾ? ਹਾਂਜੀ ਹਾਂਜੀ।
ਹੁਣ ਹਾਂ, ਜਿਹੜਾ ਅੱਗੇ ਅਸੀਂ ਉਹਨੂੰ ਸਾਫ਼ ਕਰਦੇ ਸੀ ਪੌਂਡ ਨੂੰ, ਹੁਣ ਅਸੀਂ ਸਾਲ ਦੇ ਵਿੱਚ 2-3 ਵਾਰੀ ਇਹਨੂੰ ਸਾਫ਼ ਕਰ ਲਈਦਾ।
ਅੱਛਾ, ਉਹ ਥੱਲੇ ਬਹਿ ਗਿਆ।
ਹਾਂ ਹਾਂ, ਇਹਦੇ ਹਾਂ ਜਿਹੜੀ ਗਿੱਬ ਸਾਡੀ ਇਹਦੇ 'ਚ, ਹਾਂ ਜਗ੍ਹਾ ਵੀ ਘੱਟ, ਹਾਂ ਥੋੜ੍ਹਾ ਸਾਡਾ ਦੋ ਦੋ ਟਰਾਲੀਆਂ ਕੱਢੀ ਦੀਆਂ ਆ ਮਸ਼ੀਨ ਦੇ ਨਾਲ ਤੇ ਇਹਨੂੰ ਲੈ ਜਾਈਦਾ ਉੱਧਰ।
ਅੱਛਾ, ਉਹਨੂੰ ਸਾਫ਼ ਕਰਨ ਦੀ ਬਜਾਏ ਹੁਣ ਇਹਨੂੰ ਕਰ ਦਿੰਦੇ ਆ। ਇਹ ਜਗ੍ਹਾ ਵੀ ਘੱਟ ਹੈ, ਫਿਰ ਬਚਾਅ ਵੀ। ਅੱਛਾ, ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਇਹਦੇ ਖੂਹ ਦੇ ਵਿੱਚ ਦੂਸਰੇ 'ਚ ਆ ਜਾਂਦਾ, ਇਹਦੇ ਥੱਲੇ ਅੰਡਰਗਰਾਉਂਡ ਪਾਈਪ ਤੀਜੇ ਦਿੱਤਾ ਹੋਇਆ ਆ, ਜਿਹਦੇ ਨਾਲ ਤੀਜੇ ਨੂੰ ਹਾਂ ਡਾਊਨ ਡਾਊਨ ਹਾਂਜੀ ਤਿੰਨ ਬਣੇ ਆ ਜੀ।
ਅੱਛਾ, ਇੱਥੋਂ ਪਾਈਪ ਦੇ ਕੇ ਤੀਜੇ ਨੂੰ ਦੇਤਾ। ਇਹ ਤਿੰਨ ਬਣੇ ਨੇ ਮਤਲਬ ਉਸ ਤੋਂ ਬਾਅਦ। ਹਾਂਜੀ
ਤੇ ਇਹਦੇ ਨਾਲ ਜਿਹੜਾ ਲਿਫਾਫਾ ਜਾਂ ਕੋਈ ਤੈਰਨ ਵਾਲੀ ਚੀਜ਼ ਜਿਹੜੀ ਬਚ ਗਈ ਆ ਜਾਂ ਚਕਨਾਟ, ਉਹ ਪਿੱਛੇ ਰਹਿ ਜਾਂਦੀ ਆ, ਤੇ ਉਹਦੇ ਨਾਲ ਤੀਸਰੇ ਵਿੱਚ ਹੋ ਕੇ ਪਾਣੀ ਜਿਹੜਾ ਆ ਪੌਂਡ 'ਚ ਚੱਲ ਜਾਂਦਾ।
ਹਾਂ, ਜੇ ਫਿਰ ਵੀ ਕੁਝ ਰਹਿ ਜਾ। ਅੱਛਾ, ਉਸ ਤੋਂ ਬਾਅਦ ਇਹ ਤੀਸਰਾ ਵੀ ਹੈ।
ਹਾਂਜੀ, ਤੀਸਰਾ ਇਹਦੇ ਵਿੱਚ ਦੀ ਪਾਣੀ ਵੈਸੇ ਲਿਆ ਹੋਇਆ, ਅੱਗੇ ਲਿਜਾਣ ਲਈ ਲਿਆ ਹੋਇਆ ਆ, ਤੇ ਤੀਸਰੇ ਖੂਹ ਚੱਲ ਜਾਂਦਾ।
ਅੱਛਾ ਜੀ, ਮਤਲਬ ਇੱਥੇ ਜਿਵੇਂ ਜਿਵੇਂ ਅੱਗੇ ਅੱਗੇ ਵਧੀ ਜਾਏਗਾ ਪਾਣੀ ਸਾਫ਼ ਹੁੰਦਾ ਜਾਏਗਾ।
ਹਾਂਜੀ ਹਾਂਜੀ, ਪਾਣੀ, ਹਾਂਜੀ ਪਾਣੀ ਉਹ ਹਲਕਾ, ਕਿਉਂਕਿ ਪਾਈਪ ਇਸ ਹਿਸਾਬ ਨਾਲ ਲਾਏ ਵੀ ਜਿਹੜੀ ਇਹਦੇ ਵਿੱਚ ਗਿੱਬ ਆ ਨਾ, ਉਹ ਬੈਠਦੀ ਜਾਂਦੀ ਆ।
ਹਾਂਜੀ।
ਮੁੜ ਕੇ ਜਦੋਂ ਪੌਂਡ 'ਚ ਪਾਣੀ ਚੱਲ ਜਾਂਦਾ ਆ, ਇੱਥੇ ਹੁਣ ਲਗਾਤਾਰ ਜਦੋਂ ਧੁੱਪ ਪੈਂਦੀ ਆ ਇਹ 'ਚ, ਹਾਂਜੀ, ਇਹਦੇ 'ਚ ਔਰਬਰ ਕਿਰਿਆ ਪੈਦਾ ਹੁੰਦੀ ਆ।
ਹੂੰ ਹੂੰ ਆਪਾਂ ਇਹ ਵੀ ਦੇਖ ਲੈਂਦੇ ਹਾਂ ਜੀ।
ਆਪਾਂ ਕਹਿੰਦੇ ਆ ਵੀ ਕੋਈ ਕਿਸੇ ਚੀਜ਼ ਵੀ ਖਾਣ ਲਈ ਵੀ ਉਹ ਵਿੱਚ ਇਹਦੇ ਜੀਵ ਜਿਹੜੇ ਪੈਦਾ ਹੋ ਜਾਂਦੇ ਆ, ਉਹ ਪਾਣੀ ਨੂੰ ਜਿਹੜਾ ਆ ਉਹ ਹੌਲੀ ਹੌਲੀ ਖਾ ਕੇ ਜਿਹੜਾ ਹਲਕਾ ਕਰੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਫਿਰ ਉਹ ਲਾਸਟ 'ਤੇ ਅਸੀਂ ਮੋਟਰ ਲਾਈ ਆ, ਉਹ ਹਾਂ, ਕਿਉਂਕਿ ਮੋਟਰ ਲਾਸਟ 'ਤੇ ਲਾਉਣ ਦਾ, ਆਪੋਜ਼ਿਟ ਲਾਉਣ ਦਾ ਇਹ ਮਤਲਬ ਪਾਣੀ ਮੂਵ ਕਰੇ, ਪਾਣੀ ਜਿੰਨਾ ਮੂਵ ਕਰਕੇ ਜਾਊਗਾ ਓਨਾ ਹੀ ਪਾਣੀ ਜਿਹੜਾ ਉਹ ਹਲਕਾ ਹੋਈ ਜਾਊਗਾ ਤੇ
ਅੱਛਾ, ਉਹ ਲਾਸਟ ਤੇ ਮੋਟਰ ਲੱਗੀ ਹੈ। ਅੱਛਾ ਜੀ। ਅੱਛਾ ਜੀ, ਮੂਵ ਕਰਕੇ ਹਲਕਾ ਹੋ ਜਾਏਗਾ ਤੇ ਉਸ ਤੋਂ ਬਾਅਦ ਫਿਰ ਪਾਣੀ ਕਿੱਥੇ ਜਾਏਗਾ?
ਪਾਣੀ ਖੇਤੀ ਲਈ ਜਾਂਦਾ ਸਾਰਾ ਜੀ।
ਅੱਛਾ, ਉਹ ਜਿਹੜੇ ਪਾਈਪ ਲੱਗੀ ਉੱਥੇ।
ਹਾਂਜੀ, ਉਹ ਪਾਈਪ ਲੱਗੀ, ਮੋਟਰ ਲੱਗੀ ਆ ਇੱਥੇ, ਮੋਟਰ ਦੇ ਨਾਲ ਅਸੀਂ ਮਤਲਬ ਕਿ 25-30 ਖੇਤ ਜਿਹੜੇ ਜ਼ਮੀਨ ਦੇ ਸਾਡੇ ਵਿੱਚ ਸਿੰਜ ਰਹੇ ਇਹਨਾਂ।
ਹਾਂਜੀ। ਅੱਛਾ, 25-30 ਖੇਤ ਉੱਥੇ ਦੇ ਕਰ ਰਹੇ ਨੇ, ਤੇ ਉਹਨਾਂ 'ਚ ਕੀ ਕੀ ਲੱਗ ਰਿਹਾ ਜਿਵੇਂ ਆ ਦੇਖ ਰਿਹਾ ਮੈਂ?
ਹਾਂਜੀ ਪਾਣੀ, ਹਾਂਜੀ, ਤਿੰਨ ਚਾਰ ਜ਼ਿਮੀਂਦਾਰ ਆ। ਸਾਡੇ ਹੁਣ ਮੱਕੀ ਆ ਜੀ, ਮੱਕੀ ਆ, ਖਰਬੂਜਾ ਆ, ਇਸ ਤੋਂ ਪਹਿਲਾਂ ਆਲੂ ਸੀਗੇ, ਸਿਰਫ ਆਲੂ ਨੂੰ ਪਾਣੀ ਥੋੜ੍ਹਾ ਘੱਟ ਲੱਗਦਾ ਆ, ਤੇ ਹੁਣ ਮੱਕੀ ਨੂੰ ਤਾਂ ਮਤਲਬ ਦਿਨ ਰਾਤ ਪਾਣੀ ਛੱਡੀ ਜਾਣਾ ਆ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਹੁਣ ਇਹ ਪੌਂਡ ਜਿਹੜਾ ਕੁਛ ਦਿਨਾਂ ਦੇ ਵਿੱਚ ਹੀ ਅਸੀਂ ਇਹਨੂੰ ਥੱਲੇ ਲੈ ਜਾਣਾ ਆ, ਤੇ ਇਹ ਥੱਲੇ ਮਤਲਬ ਖਤਮ, ਪਾਣੀ ਨੇੜੇ ਖਤਮ ਕਰ ਦੇਣਾ ਇੱਕ ਵਾਰੀ ਦਾ, ਫਿਰ ਦੁਬਾਰਾ ਫਰੈਸ਼ ਪਾਣੀ ਆ ਜਾਣਾ।
ਅੱਛਾ ਜੀ। ਅੱਛਾ, ਥੱਲੇ ਕਿਉਂ ਲੈ ਜਾਣ ਦਾ ਮਕਸਦ? ਅੱਛਾ ਜੀ।
ਤੇ ਮਤਲਬ ਪਾਣੀ ਜਿਹੜਾ, ਹਾਂ ਤਾਂ ਇਹ ਜੀ ਆਪਣੇ 3-4 ਮਹੀਨੇ 5 ਮਹੀਨੇ ਜਿੱਦਾਂ ਦਾ ਹੁਣ ਫਸਲ ਆ, ਹੁਣ ਸਾਰੀ ਗਰਮੀ ਪਾਣੀ ਨਿਕਲੀ ਜਾਣਾ ਜੀ।
ਅੱਛਾ ਅੱਛਾ, ਤਾਂ ਕਿ ਕਿੰਨੀ ਕਿੰਨੀ ਦੇਰ ਬਾਅਦ ਫਿਰ ਕਰਦੇ ਰਹਿੰਦੇ ਹੋ?
ਤੇ ਸਿਆਲ ਮਹੀਨੇ ਥੋੜ੍ਹਾ ਜਿਹਾ ਸਟੋਰੇਜ ਵਾ, ਕਿਉਂਕਿ ਸਿਆਲ ਮਹੀਨੇ ਫਸਲ ਇੱਦਾਂ ਦੀ ਆ, ਮੱਕੀ ਆਪਣੇ ਆਲੂਆਂ ਦੀ ਫਸਲ ਆ, ਉਹਨੂੰ ਪਾਣੀ ਬਹੁਤ ਥੋੜ੍ਹੀ ਮਾਤਰਾ 'ਚ ਲੱਗਦਾ, ਤੇ ਉਹਦਾ ਕਰਕੇ ਫਿਰ ਉਹ ਪਾਣੀ ਉਹ ਸਿਆਲ ਮਹੀਨਾ ਹੁੰਦਾ ਉਹ ਫਿਰ ਪਾਣੀ ਸਟੋਰ ਹੁੰਦਾ ਰਹਿੰਦਾ ਆ।
ਅੱਛਾ, ਸਾਰੀ ਗਰਮੀ ਨਿਕਲੀ ਹੈ ਜੀ। ਅੱਛਾ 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 ਅੱਛਾ।
ਉਹ 'ਚ ਮੀਂਹ ਦਾ ਪਾਣੀ ਵੀ ਆ ਜਾਂਦਾ, ਕਿਉਂਕਿ ਕੋਠੀਆਂ ਬਣੀਆਂ, ਛੱਤਾਂ, ਸਾਰਿਆਂ ਨੇ ਪਾਣੀ ਛੱਤਾਂ ਦਾ ਸੀਵਰੇਜ 'ਚ ਪਾਇਆ ਆ।
ਫਿਰ ਕਿੰਨੇ ਕੁ ਪਰਸੈਂਟ ਖੇਤਾਂ ਨੂੰ ਇਹ ਪਾਣੀ ਪਹੁੰਚ ਜਾਂਦਾ ਇੱਥੇ?
ਤਕਰੀਬਨ ਸਾਡੇ ਪਿੰਡ ਦੇ ਕੁਛ ਹਿੱਸੇ ਨੂੰ ਨਹੀਂ ਮਿਲਦਾ, ਤਕਰੀਬਨ 30, 35, 40 ਖੇਤ।
ਅੱਛਾ।
ਮਤਲਬ ਹੁਣ ਅਸੀਂ ਗਾਂਹ ਜਿੱਦਾਂ ਹਰ ਸਾਲ ਥੋੜ੍ਹੀ ਥੋੜ੍ਹੀ ਪਾਈਪਲਾਈਨ ਹੋਰ ਜੋੜ ਰਹੇ ਆ।
ਅੱਛਾ, ਨਹੀਂ ਪਾਣੀ ਹੈਗਾ ਇੱਥੇ, ਮਤਲਬ ਪਾਈਪਲਾਈਨ ਹੈ?
ਪਾਣੀ ਹੈ, ਪਾਈਪਲਾਈਨ ਹੈਗੀ ਆ, ਪਾਣੀ ਵੀ ਹੈਗਾ ਆ। ਹੁਣ ਮਤਲਬ ਕਿ ਜਿੱਦਾਂ ਹੁਣ ਸਾਡੇ 10 ਦਿਨ ਮੋਟਰ ਚੱਲ ਗਈ ਤੇ ਪਾਣੀ ਸਾਡਾ ਨੇੜੇ ਥੱਲੇ ਹੋ ਜਾਣਾ।
ਹਾਂ,
ਮਤਲਬ ਪਾਣੀ ਥੋੜ੍ਹਾ ਆ, ਮਤਲਬ ਕਹਿੰਦਾ ਵੀ ਵਰਤੋਂ ਜਿਵੇਂ ਸਾਡੇ ਖੇਤੀ ਜ਼ਿਆਦੀ ਆ।
ਅੱਛਾ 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 ਅੱਛਾ, ਇਹਨਾਂ ਕਿੰਨਾ ਕੁ ਖਰਚਾ ਆਇਆ ਸੀਗਾ ਸਾਰਾ ਤੇ ਕਿੰਨੇ ਇਹਨੂੰ ਚੱਕਿਆ ਸੀ ਖਰਚੇ ਨੂੰ?
ਇਹ ਦੇਖੋ ਜੀ, ਇਹ ਜਿਹੜਾ ਖਰਚਾ ਆਇਆ ਸਾਰਾ ਤਕਰੀਬਨ ਸਾਡਾ ਜਿਹੜਾ ਕੱਲਾ ਪੌਂਡ ਆ, ਇਹਨੂੰ ਪੂਰਾ ਪੱਟ ਕੇ ਗਿੱਬ ਟੇਪਰ ਮਤਲਬ ਇੱਟਾਂ ਲਾ ਕੇ ਪੱਕਾ ਕਰਕੇ ਪੂਰਾ ਇਹ ਪਲਾਂਟ ਲਾ ਕੇ ਮੋਟਰ ਲਾ ਕੇ ਸਾਡਾ 20 ਲੱਖ ਰੁਪਈਆ ਲੱਗਾ ਸੀ।
ਜੀ। ਅੱਛਾ, 20 ਲੱਖ ਰੁਪਇਆ ਖਰਚਾ ਆਇਆ ਸੀ।
20 ਲੱਖ 'ਚ ਸਾਡਾ ਪੂਰਾ ਇਹ ਮਾਡਲ ਤਿਆਰ ਹੋ ਗਿਆ ਪੂਰਾ ਪੱਕਾ ਕਰਕੇ।
ਤੇ ਸਮਾਂ ਕਿੰਨਾ ਕੁ ਲੱਗ ਗਿਆ ਸੀ?
ਸਮਾਂ ਸਾਨੂੰ ਤਾਂ ਅਸੀਂ ਤੇ ਜੀ ਜੇ ਉੱਦਾਂ ਜੇ ਕਹੀਏ ਸਾਡਾ 3 ਮਹੀਨੇ ਸਾਰਾ ਇਹ ਰੈਡੀ ਹੋ ਗਿਆ।
ਅੱਛਾ, 3 ਮਹੀਨੇ 'ਚ ਰੈਡੀ ਹੋ ਗਿਆ।
3 ਮਹੀਨੇ 'ਚ ਅਸੀਂ ਰੈਡੀ ਕਰ ਲਿਆ ਸੀ ਸਾਰਾ ਪੌਂਡ ਪੱਕਾ ਕਰਕੇ ਚ ਪਾਣੀ ਛੱਡ ਦਿੱਤਾ ਸੀ 3 ਮਹੀਨੇ 'ਚ।
ਅੱਛਾ ਅੱਛਾ ਅੱਛਾ, ਇਹ ਕਿੰਨੇ ਕੁ ਪਿੰਡਾਂ ਦੇ, ਪੰਜਾਬ ਦੇ ਪਿੰਡਾਂ 'ਚ ਲੱਗ ਚੁੱਕਿਆ?
ਇਹ ਜੀ ਹੁਣ 200 ਤੋਂ ਪਲੱਸ ਪਿੰਡਾਂ ਦੇ ਵਿੱਚ ਇਹ ਮਤਲਬ ਚੱਲ ਰਿਹਾ।
ਕਿਹੜੇ ਏਰੀਏ 'ਚ ਜ਼ਿਆਦਾ ਲੱਗਿਆ?
ਇਹ ਜ਼ਿਆਦਾ ਸਾਡੇ ਦੁਆਬੇ ਦੇ ਵਿੱਚ ਆ, ਇੱਧਰ ਆਪਣੇ ਮਾਝੇ 'ਚ ਵੀ ਲੱਗਾ ਤੇ ਮੋਗੇ ਏਰੀਏ 'ਚ ਵੀ, ਮਾਲਵੇ 'ਚ ਵੀ ਕਾਫੀ ਪਿੰਡਾਂ 'ਚ ਲੱਗਾ।
ਅੱਛਾ, ਇੱਕ ਨਾ ਹੁਣ ਗੱਲ ਆਪਾਂ ਫਿਰ ਵਾਪਸ ਜਿੱਥੋਂ ਸ਼ੁਰੂ ਕੀਤੀ ਸੀ ਸਿਆਸਤ ਤੋਂ ਕਰਦੇ ਹਾਂ। ਉਹਨਾਂ ਨੇ ਕਿਹਾ ਬਾਜਵਾ ਸਾਹਿਬ ਨੇ ਕਿ ਸੀਚੇਵਾਲ ਮਾਡਲ ਤੋਂ ਨਾਲੋਂ ਤੋਂ ਵਧੀਆ ਤਾਂ ਥਾਪਰ ਮਾਡਲ। ਥਾਪਰ ਮਾਡਲ ਬਾਰੇ ਕੀ ਫਰਕ ਕੀ ਹੈ?
ਇਹ ਥਾਪਰ ਮਾਡਲ ਇਹਦੀ ਨਕਲ ਆ ਜੀ, ਕਿਉਂਕਿ ਇਹ ਹਾਂਜੀ ਇਹ 1999 ਦੇ ਵਿੱਚ ਸੀਚੇਵਾਲ ਮਾਡਲ ਜਿਹੜਾ ਉਹ ਲਾਗੂ, ਥਾਪਰ ਮਾਡਲ 2017 'ਚ ਲਾਗੂ ਕੀਤਾ ਜਦੋਂ ਕਾਂਗਰਸ ਦੀ ਸਰਕਾਰ ਸੀ।
ਅੱਛਾ, ਨਕਲ ਐਂਦੀ। ਥਾਪਰ ਮਾਡਲ ਕਦੋਂ ਆਇਆ? ਅੱਛਾ, ਮਤਲਬ 18 ਸਾਲ ਬਾਅਦ।
18 ਸਾਲ ਬਾਅਦ ਉਹ ਮਤਲਬ ਕਿ ਉਹ ਵੀ ਥਾਪਰ ਮਾਡਲ ਜਿਹੜਾ ਥਾਪਰ ਯੂਨੀਵਰਸਿਟੀ ਤੋਂ ਜਿਹੜਾ ਆ ਕੇ ਉਹਨਾਂ ਬਾਬਾ ਜੀ ਨੂੰ ਕਿਹਾ ਵੀ ਇਸ ਤਰੀਕੇ ਨਾਲ ਅਸੀਂ ਕੰਮ ਕਰਨਾ ਚਾਹੁੰਦੀ ਹੈ ਸਰਕਾਰ, ਪਰ ਉਹ ਮਤਲਬ ਸੀਚੇਵਾਲ ਨਾਂ ਤੋਂ ਮਤਲਬ ਕਿ ਕੋਈ ਪ੍ਰੋਬਲਮ ਸੀਗੀ ਵੀ ਉਹ ਨਾਂ ਨਹੀਂ ਹੋਣਾ ਚਾਹੀਦਾ।
ਜੀ। ਅੱਛਾ, ਉਹ ਕੀ ਪ੍ਰੋਬਲਮ?
ਉਹਨਾਂ ਨੇ ਕਿਹਾ ਵੀ ਉਹ ਮਤਲਬ ਹੁਣ ਸਿਆਸਤ ਦੇ ਤੌਰ ਤੁਸੀਂ ਜਾਣਦੇ ਆਪਾਂ ਕਹਿਣ ਚੰਗੇ ਨਹੀਂ ਲੱਗਦੇ ਕਹਿੰਦੇ। ਫਿਰ ਉਹਨਾਂ ਨੇ ਕਿਹਾ ਜੀ ਅਸੀਂ ਇਹਨੂੰ ਥਾਪਰ ਮਾਡਲ, ਬਾਬਾ ਜੀ ਤੋਂ ਮਤਲਬ ਪੁੱਛ ਕੇ ਪਰਮਿਸ਼ਨ ਲੈ ਕੇ ਇਹਨੂੰ ਥਾਪਰ ਮਾਡਲ ਨਾਂ ਰੱਖਿਆ ਇਹਦਾ।
ਅੱਛਾ, ਪੁੱਛ ਕੇ ਇੱਥੋਂ ਸਭ ਕੁਝ।
ਹਾਂ, ਪੁੱਛ ਕੇ ਸਾਰਾ ਕੁਛ ਯੂਨੀਵਰਸਿਟੀ ਬਕਾਇਦਾ ਆਏ, ਆਪਣੇ ਕੋਲ ਸਾਰਾ ਕੁਛ ਪਿਆ ਆ ਤੇ ਪੁੱਛ ਕੇ ਸਾਰਾ ਕੁਛ ਕੀਤਾ।
ਅੱਛਾ,
ਕੋਈ ਬਾਬਾ ਜੀ ਦਾ ਮਕਸਦ ਇਹ ਸੀ ਵੀ ਇਕੱਲਾ ਅਸੀਂ ਇੱਥੇ 2 4 10 20 50 100 ਪਿੰਡ ਹੋਣਾ ਵੀ ਸਾਰਾ ਪੰਜਾਬ ਇਹ ਚੀਜ਼ ਨਾਲ ਜੂਝ ਰਿਹਾ ਆ ਗੰਦਗੀ ਇਸ ਚੀਜ਼ ਨਾਲ ਵੀ ਇਹ ਹੋਵੇ, ਮਤਲਬ ਉਹਨਾਂ ਦਾ ਮਕਸਦ ਇਹ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਨੇ ਮਤਲਬ
ਅੱਛਾ, ਇਹ ਥਾਪਰ ਮਾਡਲ ਫਿਰ ਕਿਸ ਕਿਸ ਜਗ੍ਹਾ ਹੈਗਾ?
ਥਾਪਰ ਮਾਡਲ ਸਾਡੇ ਏਰੀਏ 'ਤੇ ਬਹੁਤ ਘੱਟ ਲੱਗਾ ਜੀ, ਇਹਨਾਂ ਨੇ ਕਾਫੀ ਦੂਰ ਏਰੀਏ 'ਚ ਲਾਏ ਆ ਜੀ, ਪਰ ਉਹ ਅਸੀਂ ਸਾਨੂੰ ਮਤਲਬ ਉਹਦੀ ਸ਼ਿਕਾਇਤਾਂ ਆਈਆਂ ਵੀ ਉਹ ਕਾਮਯਾਬ ਨਹੀਂ ਹੋਇਆ।
ਅੱਛਾ, ਘੱਟ ਲੱਗਿਆ। ਅੱਛਾ, ਅੱਜ ਮੈਂ ਸਵੇਰੇ ਸ਼ਾਇਦ ਇੱਕ ਦੇਖਦਾ ਪਿਆ ਸੀ ਅਖਬਾਰ ਦੇ ਵਿੱਚ, ਸੰਤ ਬਲਬੀਰ ਸਿੰਘ ਸੀਚੇਵਾਲ ਜੀ ਕਹਿ ਰਹੇ ਸੀ ਕਿ ਥਾਪਰ ਮਾਡਲ ਕਾਮਯਾਬ ਨਹੀਂ ਹੋ ਪਿਆ, ਕੀ ਕਾਰਨ?
ਕਾਮਯਾਬ ਹੋਣ ਦਾ ਕਾਰਨ ਉਹ ਹੀ ਆ ਵੀ ਟੈਕਨੀਕਲੀ ਉਹਨਾਂ ਨੂੰ ਉਹ ਚੀਜ਼ ਨਕਲ ਤਾਂ ਮਾਰ ਲਈ, ਪਰ ਟੈਕਨੀਕਲੀ ਉਹ ਚੀਜ਼ਾਂ ਦਾ ਪਤਾ ਨਹੀਂ ਸੀ।
ਹਾਂ,
ਤਾਂ ਹੁਣ ਪਾਈਪ ਵਗੈਰਾ ਰੱਖਣ ਦਾ ਵੀ ਪਾਣੀ ਸਰਕੂਲੇ ਪਾਣੀ ਨੇ ਘੁੰਮਣਾ, ਉਹ ਇੰਜੀਨੀਅਰ, ਬਸ ਗੱਲ ਤਾਂ ਫਿਰ ਇਹੀ ਹੈ ਜੀ, ਇਹ ਬਿਨਾਂ ਇੰਜੀਨੀਅਰਾਂ ਤੋਂ ਹੋਇਆ ਦੇਖ ਲਓ ਵੀ ਬਗੈਰ ਇੰਜੀਨੀਅਰ ਤੋਂ ਹੁਣ ਮਤਲਬ ਇਹ ਅੱਜ ਤੋਂ ਦੇਖ ਲਓ ਕਿੰਨੇ ਸਾਲ ਪਹਿਲਾਂ।
ਤੇ ਉਹ ਤਾਂ ਕਹਿੰਦੇ ਇੰਜੀਨੀਅਰ ਹੈ। ਅੱਛਾ, ਨਹੀਂ ਇਹ ਤਾਂ ਚਲੋ ਇੱਕ ਪਿੰਡ ਦੀ ਆਪਾਂ ਗੱਲ ਕਰ ਲਈਏ, ਬਾਕੀ ਪਿੰਡਾਂ 'ਚ
ਹਾਂਜੀ, ਬਾਕੀ ਮੈਨੂੰ ਮਤਲਬ ਉਹੀ ਗੱਲ ਆ ਵੀ ਟੈਕਨੀਕ ਆਪਣੀ ਆ, ਆਪਾਂ ਉਸ ਟੈਕਨੀਕ ਦੇ ਨਾਲ ਬੰਦੇ ਉਹ ਜਾਂਦੇ, ਉਹ ਟੈਕਨੀਕ ਨਾਲ ਉਹ ਪਾਈਪ ਵਗੈਰਾ ਰੱਖ ਕੇ ਆਉਂਦੇ ਆ, ਉਹ ਟੈਕਨੀਕ ਦੀ ਸਾਰੀ ਕੰਮ ਆ।
ਟੈਕਨੀਕ ਆਪਣੀ
ਹੁਣ ਜੇ ਇਹ ਸਿਸਟਮ ਚੱਲ ਰਿਹਾ ਇਸ ਸਮੇਂ ਤੁਸੀਂ ਖੜ੍ਹੇ ਛੱਪੜ 'ਤੇ ਕੋਈ ਸਮੈਲ ਤਾਂ ਨਹੀਂ ਆ ਰਹੀ, ਇਹ ਟੈਕਨੀਕ ਕੰਮ ਕਰ ਰਹੀ ਆ।
ਨਾ, ਬਿਲਕੁਲ ਨਹੀਂ ਆ ਰਹੀ।
ਹੁਣ ਆਪਾਂ ਉਹੀ ਗੱਲ ਕਰਦੇ, ਕੋਈ ਮਸ਼ੀਨਰੀ ਲੱਗੀ ਇੱਥੇ, ਕੋਈ ਮਸ਼ੀਨਰੀ ਨਹੀਂ ਲੱਗੀ, ਸਮੈਲ ਇੱਥੇ ਨਹੀਂ ਕੋਈ ਆ ਰਹੀ, ਫਿਰ ਮੂਹਰੇ ਮੋਟਰ ਲੱਗੀ ਆ ਪਾਣੀ, ਮਤਲਬ ਕਿ ਭਾਵ ਕਿ ਸਾਡਾ ਜਿੰਨਾ ਪਾਣੀ ਉਹਨੂੰ ਰੀਯੂਜ਼ ਕਰਨਾ, ਇਸ ਪਾਣੀ ਵਿੱਚ ਆਪਾਂ ਤੁਸੀਂ ਨਹਾ ਲਿਆ ਸਵੇਰੇ, ਤੁਸੀਂ 30 ਲੀਟਰ ਪਾਣੀ ਡੋਲਤਾ, ਇੱਕ ਸਰਫ ਸਾਬਣ ਲਾਇਆ, ਵਾਸ਼ਰੂਮ ਫਲੱਸ਼ ਕੀਤਾ, ਅਸੀਂ 10 ਲੀਟਰ ਪਾਣੀ ਡੋਲਤਾ, ਮਤਲਬ ਪਾਣੀ ਸਾਡਾ ਵੈਸੇ ਹੀ ਬਹੁਤ ਡੁੱਲੀ ਜਾ ਰਿਹਾ।
1-1.5 ਘੰਟੇ ਤੋਂ ਖੜੇ ਆ। ਹੂੰ।
ਤੇ ਉਹ ਪਾਣੀ 'ਚ ਹੈ ਕੀ ਆ, ਕੋਈ ਕੈਮੀਕਲ ਕੋਈ ਨਹੀਂ ਗਾ ਇਹਦੇ 'ਚ, ਬਹੁਤ ਮਤਲਬ ਕਿ ਹਲਕਾ ਪਾਣੀ ਆ ਇਹ।
ਅੱਛਾ, ਹਾਂ,
ਤਾਂ ਪਾਣੀ ਮਤਲਬ ਕਿ ਆਪਣਾ ਸਮਝ ਲਓ ਵੀ
ਪਰ ਜਦੋਂ ਸੀਵਰੇਜ 'ਚ ਆਉਂਦਾ ਉਦੋਂ ਤਾਂ ਫਿਰ ਗੰਦਗੀ ਹੁੰਦੀ ਹੈ।
ਨਹੀਂ ਸੀਵਰੇਜ ਦੇਖੋ ਹੁਣ ਸੀਵਰੇਜ ਜਦੋਂ ਪੈਂਦਾ, ਸੀਵਰੇਜ ਗੰਦਗੀ ਕਿਹੜੀ ਚੀਜ਼, ਮੈਂ ਉਹੀ ਗੱਲ ਕਹਿੰਦਾ ਵੀ ਗੰਦਗੀ ਤਾਂ ਆ ਵੀ ਕਿਹੜੀ ਵਾਧੂ ਚੀਜ਼ ਕਿਹੜੀ ਆ ਪਾਣੀ 'ਚ, ਵੀ ਆਪਣੇ ਟਾਇਲਟ ਫਲੱਸ਼ ਵਗੈਰਾ ਆ, ਉਹ ਵੀ ਸਾਡੇ ਸਾਰੇ ਟੈਂਕ ਬਣੇ ਹੋਏ ਆ, ਓਵਰਫਲੋ ਆਉਂਦਾ ਆ।
ਹਾਂਜੀ।
ਉਹ ਮਤਲਬ ਕੋਈ ਗੰਦਗੀ ਬਹੁਤ ਘੱਟ ਆ। ਸਿਰਫ ਜਦੋਂ ਕੋਈ ਪਾਣੀ ਲੰਮਾ ਟਾਈਮ ਕੋਈ ਚੀਜ਼ ਪਈ ਰਹਿੰਦੀ 20-20 ਸਾਲ, ਉਹ ਸੜਿਆਂਦ ਮਾਰਦੀ ਆ।
ਹਾਂ।
ਹੁਣ ਜਦੋਂ ਪਾਣੀ ਪਤਾ 3-4 ਮਹੀਨੇ ਬਾਅਦ ਪਾਣੀ ਨੇ ਚੇਂਜ ਹੋਈ ਜਾਣਾ। ਤੇ ਉਹ ਪਾਣੀ ਨੂੰ ਉਹਨੂੰ ਕੋਈ ਕੁਛ ਵੀ ਨਹੀਂ ਹੋਇਆ ਹੋਇਆ।
ਅੱਛਾ ਜੀ। ਅੱਛਾ, ਇੱਥੇ ਆਲੇ ਦੁਆਲੇ ਹੋਰ ਕਿੰਨੇ ਕੁ ਪਿੰਡਾਂ ਦੇ ਵਿੱਚ ਲੱਗ ਚੁੱਕੇ?
ਸਾਡੇ ਲਾਗੇ ਹਮ ਇੱਥੇ ਹੈਗੇ 10-12 ਪਿੰਡ ਆ ਜੀ ਜਿਨ੍ਹਾਂ ਨੇ ਇਹ ਮਾਡਲ ਅਪਣਾ ਲਿਆ, ਤੇ ਇੱਥੇ ਸਾਡਾ ਔਨ ਰੋਡ ਹੋਣ ਕਰਕੇ ਇਹਦੀ ਅਸੀਂ ਕੇਅਰ ਵੀ ਵੱਧ ਕਰਦੇ ਹਾਂ। ਤੇ ਉਹ ਸਾਡਾ ਮਾਡਲ
ਅੱਛਾ ਜੀ, ਆਮ ਤੌਰ ਤੇ ਇੰਨਾ ਸਫਾਈ ਜਿੰਨਾ ਸੋਹਣਾ ਬਣਾਇਆ ਹੋਇਆ ਬਣਿਆ ਹੁੰਦਾ ਹੈ ਬਾਕੀ?
ਨਹੀਂ, ਉਹ ਮਿਹਨਤ ਆ ਜੀ। ਗੱਲ ਉਹੀ ਫੇਰ ਆ ਜਾਂਦੀ ਵੀ ਕਿਸੇ ਤਰ੍ਹਾਂ ਦਾ ਆਪਾਂ ਕੋਈ ਚੀਜ਼ ਖੜੀ ਕਰ ਲੈਂਦੇ ਆ, ਗੱਲ ਆ ਵੀ ਉਹਦੀ ਜ਼ਿੰਮੇਵਾਰੀ ਕੋਈ ਨਹੀਂ ਲੈਂਦਾ।
ਹਾਂ।
ਖਾਸ ਕਰਕੇ ਜਿਹਤੇ ਸਰਕਾਰੀ ਪੈਸਾ ਲੱਗਾ ਹੋਵੇ ਨਾ, ਉਹਦੀ ਤੇ ਬਿਲਕੁਲ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ।
ਅੱਛਾ। ਹਾਂਜੀ।
ਅਗਲਾ ਕਹਿੰਦਾ ਮੇਰੀ ਥੋੜੀ।
ਇੱਥੇ ਪੈਸਾ ਕਿੰਨਾ ਲੱਗਿਆ?
ਇੱਥੇ ਸਰਕਾਰੀ ਪੈਸਾ ਸਾਡਾ 20-25 ਲੱਖ ਰੁਪਏ ਨਹੀਂ ਲੱਗਾ, ਤੇ ਜਿਹੜਾ NRI ਪੈਸਾ ਉਹ ਅਸੀਂ 50 ਤੋਂ ਉੱਪਰ ਚਲੇ ਗਏ, ਮਤਲਬ 60, ਅਸੀਂ 80 ਲੱਖ ਤੋਂ ਪਲੱਸ ਜਾ ਰਹੇ ਹਾਂ।
ਹਾਂਜੀ। ਨਹੀਂ, 50 ਜਿਹੜਾ 60 70।
ਸਾਰਾ ਟੋਟਲ ਮਾਡਲ ਆ ਜਿਹੜਾ ਟੋਟਲ ਜਿਹੜਾ ਸਾਡਾ ਮਾਡਲ ਟੋਟਲ ਇੱਕ ਕਿੱਟ ਤੋਂ ਲੈ ਕੇ ਇੱਕ ਚੀਜ਼ ਤੋਂ ਲੈ ਕੇ ਅਸੀਂ ਕਰੋੜ ਰੁਪਈਆ ਹਜੇ ਲਾਇਆ ਨੀਗਾ।
ਅੱਛਾ, ਟੋਟਲ ਮਾਡਲ ਨੂੰ।
ਇਹ ਐਡਾ ਵੱਡਾ ਪ੍ਰੋਜੈਕਟ ਇਹ ਹਾਂਜੀ, ਸਾਰਾ ਇਹ ਸਾਰਾ ਬਾਅਦ ਚ 19 ਇਹ 19 ਤੋਂ ਮਗਰੋਂ ਹੀ ਸਾਰਾ ਹੋਈ ਗ੍ਰੀਨਰੀ ਜੀ।
ਅੱਛਾ, ਤੁਸੀਂ ਇਹ ਬੜਾ ਸੋਹਣਾ ਸੋਹਣਾ ਬਣਾਇਆ। ਆਪਾਂ ਇਹ ਵੀ ਦੇਖ ਲਈਏ ਕਿ ਦੇਖੋ ਬੜਾ ਗ੍ਰੀਨਰੀ ਨਜ਼ਰ ਆ ਰਹੀ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆਵੇ। ਅੱਗੇ ਆ ਕੇ ਇਹ ਕਦੋਂ ਤੋਂ ਬਣੀ ਹੈ ਜੀ?
2019 ਤੋਂ ਬਾਅਦ ਚ 20 ਦੇ ਸ਼ੁਰੂਆਤ ਕੀਤੀ ਇਹਦੀ ਗ੍ਰੀਨਰੀ ਦੀ।
2019 ਤੋਂ ਬਾਅਦ।
ਅੱਜ ਦੇਖ ਲਓ ਪੰਜਵੇਂ ਸਾਲ ਦੇ ਵਿੱਚ ਇੰਨੀ ਗ੍ਰੀਨਰੀ ਆ।
ਅੱਛਾ, ਇਹ ਗ੍ਰੀਨਰੀ ਵੀ ਦਿਖ। ਅੱਛਾ, ਤੇ ਇੱਥੇ ਫਿਰ ਤੁਸੀਂ ਕਿੱਦਾਂ ਮੇਨਟੇਨੈਂਸ ਰੱਖਦੇ ਹੋ ਸਾਰੀ?
ਮੇਨਟੇਨੈਂਸ ਇੱਦਾਂ ਵੀ ਇੱਕ ਤਾਂ ਪਰਸਨਲ ਤੌਰ ਤੇ ਆਪ ਮੇਨ ਧਿਆਨ ਰੱਖੀਦਾ ਆ, ਮਤਲਬ ਪੰਚਾਇਤ ਸਾਰੇ ਹੀ।
ਅੱਛਾ ਜੀ। ਜੀ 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 ਜੀ।
ਦੂਜਾ ਅਸੀਂ ਬੰਦੇ ਪੱਕੇ ਰੱਖੇ ਹੋਏ ਆ, ਉਹਨਾਂ ਨੂੰ ਅਸੀਂ ਆਪਣੇ ਕੋਲੋਂ ਵੀ ਪੇ ਦਿੰਦੇ ਆ, ਜਿੱਥੋਂ ਸਾਡੇ ਕੋਲ ਜੇ ਕੋਈ ਸਾਡੀ ਹੈਲਪ ਕਰਦਾ ਸੀ ਉਹ ਵੀ ਹੈਲਪ ਵੀ ਲੈ ਕੇ, ਮਤਲਬ ਅਸੀਂ ਇਹਨੂੰ ਪੂਰਾ ਆਪਣੀ ਜ਼ਿੰਮੇਵਾਰੀ ਤੌਰ ਤੇ ਕੰਮ ਕਰਦੇ ਆ ਵੀ ਅਸੀਂ ਇਹਨੂੰ ਸਾਫ਼ ਰੱਖਣਾ, ਕਿਉਂਕਿ ਸਾਡਾ ਪਿੰਡ ਸਾਰਾ ਹੁਣ ਇੱਥੇ ਸੈਰ ਕਰਦਾ ਜੀ।
ਆਪਾਂ ਇੱਧਰੋਂ ਨਿਕਲ ਜਾਂਦੇ ਆ ਵਿੱਚੋਂ ਨੂੰ। ਜੀ। ਅੱਛਾ, ਸੈਰ ਕਰਦਾ।
ਹਾਂ, ਸੈਰ ਸ਼ਾਮ ਸਵੇਰੇ ਲੋਕ ਆਉਂਦੇ ਆ ਸੈਰ ਕਰਦੇ।
ਜਦੋਂ ਅਸੀਂ ਵੀ ਨਾ ਇੱਥੋਂ ਲੰਘੀਦੇ ਤਾਂ ਬਹੁਤ ਸੋਹਣਾ ਲੱਗਦਾ ਦੇਖਣ ਨੂੰ, ਲੱਗਦਾ ਕਿ ਮੈਨੂੰ ਲੱਗਦਾ ਸੀ ਕਿ ਸ਼ਾਇਦ ਪਾਰਕ ਬਣਾਇਆ, ਪਰ ਮੈਂ ਅੱਜ ਦੇਖ ਕੇ ਹੈਰਾਨ ਹਾਂ ਕਿ ਇੱਥੇ ਕਿ।
ਹਾਂਜੀ ਸੋ ਹਾਂਜੀ ਹਾਂਜੀ। ਨਹੀਂ, ਮੈਂ ਕਿਹਾ ਮੈਰਿਜ ਪ੍ਰੀ ਵੈਡਿੰਗਾਂ ਹੁੰਦੀਆਂ ਇੱਥੇ, ਮਤਲਬ ਲੋਕ ਸ਼ਾਮ ਪ੍ਰੀ ਵੈਡਿੰਗ ਇੱਥੇ, ਮਤਲਬ ਵੀਡੀਓ ਲੋਕ ਬਣਾ ਸ਼ੂਟ ਕਰਕੇ ਜਾਂਦੇ ਆ, ਇੰਨਾ ਸੋਹਣਾ ਮਤਲਬ।
ਅੱਛਾ, ਪ੍ਰੀ ਵੈਡਿੰਗ ਵੀ ਹੋ ਰਹੀ ਹੈ। ਅੱਛਾ ਜੀ, ਤੇ ਉਧਰ ਵੀ ਕੀ ਬਣਾਇਆ, ਉਹ ਵੀ ਦੇਖ ਲਈਏ।
ਉਹ ਜੀ ਹਲਟੀ ਆ ਜੀ, ਉਹ ਖੂਹ ਆ ਜੀ ਉਹ।
ਅੱਛਾ, ਖੂਹ ਹੈ, ਆਪਾਂ ਖੂਹ ਵੀ ਦੇਖ ਲੈਂਦੇ ਹਾਂ।
ਹਾਂਜੀ, ਇੱਥੇ ਸਾਡੀ ਜ਼ਮੀਨ ਬੋਲਦੀ ਸੀ, 1.5 ਕਨਾਲ ਜਗ੍ਹਾ ਹਲਟੀ ਦੀ ਤੇ 3 ਕਨਾਲ ਜਗ੍ਹਾ, 4 ਕਨਾਲ ਬੱਸ ਸਟੈਂਡ ਦੀ ਸੀਗੀ।
ਅੱਛਾ ਜੀ। ਆਪਾਂ ਇੱਕ ਮਿੰਟ ਰੋਕ ਕੇ ਨਾ ਕੈਮਰਾ ਜਾਂ ਉੱਥੇ ਨੇੜੇ ਜਾਂਦੇ। ਅੱਛਾ, ਤੁਸੀਂ ਹਲਟੀ ਦੀ ਗੱਲ ਕਰ ਰਹੇ, ਹਲਟੀ ਵੀ ਦੇਖੋ ਬੜੀ ਸੋਹਣੀ ਲੱਗ ਰਹੀ ਹੈ, ਤਾਂ ਪੁਰਾਣੇ ਟਾਈਮ ਤੇ ਦੇਖਦੇ ਹੁੰਦੇ ਸੀ ਅਸੀਂ ਤਾਂ।
ਇੱਦਾਂ ਜੀ ਸਾਡੇ ਜਦੋਂ ਨਾ ਇਹਦੇ ਇੱਥੇ ਸਫਾਈ ਦਾ ਕੰਮ ਸ਼ੁਰੂ ਕੀਤਾ ਤੇ ਸਾਨੂੰ ਸੰਤ ਬਲਵੀਰ ਸਿੰਘ ਸੀਚੇਵਾਲ, ਉਹ ਇਹਨਾਂ ਇੱਥੇ ਸਾਡੇ ਬਹੁਤ ਪੁਰਾਣਾ ਸੀਨੀਅਰ ਸੈਕੰਡਰੀ ਸਕੂਲ ਆ, ਉਹ ਉਸ ਸਮੇਂ ਇੱਥੇ 2 ਸਾਲ ਪੜ੍ਹੇ ਵੀ ਆ।
ਅੱਛਾ ਜੀ। ਅੱਛਾ ਜੀ।
ਉਹ ਦੱਸਦੇ ਤੁਹਾਡੇ ਇੱਥੇ ਹਲਟੀ ਚੱਲਦੀ ਹੁੰਦੀ ਸੀ।
ਅੱਛਾ ਜੀ। ਇਹ ਚਲਦੀ ਵੀ ਹੈ?
ਹਾਂ, ਚੱਲਦੀ ਆ ਜੀ। ਵੀ ਕਹਿੰਦਾ ਇਹਦੇ ਕੁਛ ਨਹੀਂ ਸੀ, ਇਹਨੂੰ ਫਿਰ ਧਰਤੀ ਚੋਂ ਲੱਭਿਆ, ਲੱਭ ਕੇ ਇਹਨੂੰ ਦੁਬਾਰਾ ਫਿਰ ਬਾਬਾ ਜੀ ਕਹਿੰਦੇ ਵੀ ਤੁਸੀਂ ਇਹਨੂੰ ਤਿਆਰ ਕਰਵਾਓ।
ਅੱਛਾ। ਅੱਛਾ, ਦੁਬਾਰਾ ਲੱਭਿਆ।
ਦੁਬਾਰਾ ਲੱਭਿਆ ਇਹਨੂੰ ਕੱਢ।
ਇਹ ਜਿਵੇਂ ਆਪਾਂ ਬੋਲਦ ਬੰਦੇ ਸੀ, ਇਹਦੇ ਨਾਲ ਚੱਲੇਗੀ?
ਹਾਂਜੀ, ਇਹਨੂੰ ਹਾਂਜੀ, ਉਹ ਇਹਦਾ ਉਹ ਮਤਲਬ ਇਹ ਸਾਰਾ ਕੁਝ ਨਵਾਂ ਬਣਵਾਇਆ ਸੀ, ਕਿਉਂਕਿ ਪੁਰਾਣਾ ਤਾਂ ਸਾਰਾ ਕੁਝ ਖਤਮ ਹੋ ਗਿਆ ਸੀ।
ਅੱਛਾ, ਇਹ ਕਿਸ ਤਰ੍ਹਾਂ ਚੱਲਦੀ ਹੈ?
ਇਦਾਂ ਇਹਨੂੰ ਗੇੜਦੇ ਹਾਂ ਆਪਾਂ ਤੇ ਬਕਾਇਦਾ ਬੱਚਿਆਂ ਨੂੰ, ਹਾਂਜੀ, ਇਹਨੂੰ ਪਾਣੀ ਇਹ ਸਰ ਬੱਚਿਆਂ ਦੇ ਦੇਖਣ ਲਈ ਅਸੀਂ ਰੱਖਿਆ ਵੀ ਇਦਾਂ ਸਾਡੇ ਬਜ਼ੁਰਗ ਜਿਹੜੇ, ਹਾਂ ਵੀ ਬਜ਼ੁਰਗ ਸਾਡੇ ਇਦਾਂ ਪਾਣੀ ਜਿਹੜੇ ਮਤਲਬ ਪੀਂਦੇ ਹੁੰਦੇ ਸੀਗੇ।
ਅੱਛਾ, ਗੇੜਦੇ ਆ। ਅੱਛਾ, ਬੱਚਿਆਂ ਦੇਖਣ ਲਈ। ਅੱਛਾ, ਤੇ ਉਧਰ ਪਾਣੀ ਆ ਰਿਹਾ ਨਾਲ ਨਾਲ।
ਤੇ ਹਾਂਜੀ, ਨਾਲ ਨਾਲ ਪਾਣੀ ਆ ਰਿਹਾ, ਉਹ ਪਾਣੀ ਨੂੰ ਅਸੀਂ ਇੱਦਾਂ ਰੀਯੂਜ਼ ਕਰ ਲਈਦਾ ਹੈ ਜੀ, ਵੀ ਘਾਹ ਬੂਟਿਆਂ ਨੂੰ ਪਾ ਲਈਦਾ ਆ।
ਅੱਛਾ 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 ਜੀ। ਓ ਵੈਰੀ, ਬਹੁਤ ਵਧੀਆ ਜੀ ਇਹ ਤਾਂ ਫਿਰ।
ਹਾਂਜੀ ਹਾਂਜੀ, ਤੇ ਬੱਚਿਆਂ ਦੇ ਦੇਖਣ ਹਾਂਜੀ, ਸੈਰ ਵੀ ਐਕਸਰਸਾਈਜ਼ ਵੀ ਹੋ ਜਾਂਦੀ ਆ।
ਨਾਲ ਨਾਲ ਇਹ ਨਾਲੇ ਦੇਖੋ, ਨਾਲੇ ਸੈਰ ਵੀ ਹੋ ਜਾਂਦੀ ਹੈ, ਸੈਰ ਵੀ, ਐਕਸਰਸਾਈਜ਼ ਵੀ ਹੋ ਗਈ, ਨਾਲ ਨਾਲ ਇਹ ਵੀ ਹੋ ਗਿਆ।
ਤੇ ਹਾਂਜੀ,
ਇਹ ਤਾਂ ਫਿਰ ਬਹੁਤ ਸੋਹਣਾ। ਇਹ ਫਿਰ ਕਿੰਨਾ ਕੁ ਪਾਣੀ ਯੂਜ਼ ਕਰਦੇ ਹੋ ਇਹ ਪੀਣ ਲਈ?
ਇਹ ਪਾਣੀ ਬਹੁਤ ਥੋੜ੍ਹਾ ਪਾਣੀ ਯੂਜ਼ ਕਰਦੀ ਹੈ। ਅਸੀਂ ਇਹਨੂੰ ਇਹ 13, 14, 12, 13 ਫੁੱਟ ਪਾਣੀ ਰੱਖੀਦਾ ਇਹਦੇ ਵਿੱਚ।
ਅੱਛਾ, 12-13 ਫੁੱਟ ਪਾਣੀ ਰੱਖ ਲੈਂਦੇ।
ਬਾਕੀ ਇਹਨੂੰ ਅਸੀਂ ਕੱਢ ਕੇ ਤੇ ਪਾਣੀ ਜਦੋਂ ਬਦਲਣਾ ਹੁੰਦਾ ਹੈ, ਘਾਹ ਨੂੰ ਪਾ ਦਈਦਾ ਆ ਬੂਟਿਆਂ ਨੂੰ।
ਅੱਛਾ, ਪਾਣੀ ਇੱਥੇ ਯੂਜ਼ ਕਰ ਲੈਂਦੇ। ਇਹ ਫਿਰ ਪਾਣੀ ਇਹ ਕਿੰਨੇ ਕੁ ਥੱਲੇ ਫੁੱਟ ਹੈਗਾ?
ਬਾਈ ਜੀ 14 ਕੁ ਫੁੱਟ, 15 ਫੁੱਟ ਡੂੰਘੀ ਰੱਖੀ ਕਿਉਂਕਿ ਥੱਲੇ ਪਾਣੀ ਬਹੁਤ ਡੂੰਘਾ ਆ।
ਅੱਛਾ, 14-15 ਫੁੱਟ ਥੱਲੇ ਰੱਖੀ ਹੈ। ਅੱਛਾ ਜੀ।
ਤੇ ਥੱਲੇ ਨੂੰ ਫਿਰ ਅਸੀਂ ਲੈਂਟਰ ਪਾ ਕੇ ਪਾਣੀ ਨੂੰ ਸਟੋਰ ਕਰ ਲਈਦਾ ਹੈ।
ਅੱਛਾ, ਪਾਣੀ ਵੀ ਸਟੋਰ ਕਰ ਲੈਂਦੇ
ਵੀ ਸਰ ਬੱਚਿਆਂ ਦੇ ਦੇਖਣ ਲਈ ਵੀ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਸਾਡੇ ਬਜ਼ੁਰਗ ਪਾਣੀ ਵਰਤਦੇ।
ਅੱਛਾ, ਅੱਛਾ, ਤੇ ਇਹ ਫਿਰ ਬਾਕੀ ਜਿਹੜੀ ਮੇਨਟੇਨੈਂਸ ਤੇ ਕਿੰਨਾ ਕੁ ਖਰਚਾ ਆ ਜਾਂਦਾ?
ਇਹ ਮੇਨਟੇਨੈਂਸ ਦੇਖੋ ਜੀ, ਦੋ ਬੰਦੇ ਪੱਕੇ ਆ, ਸਾਡਾ 20-25 ਹਜ਼ਾਰ ਰੁਪਇਆ ਜਿਹੜਾ 25-30 ਹਜ਼ਾਰ ਰੁਪਇਆ ਮੰਥਲੀ ਲੱਗਦਾ ਆ।
ਅੱਛਾ, ਲੱਗਦਾ ਹੀ ਲੱਗਦਾ।
ਲੱਗਦਾ ਹੀ।
ਤੇ ਫਿਰ ਕੌਣ, ਪੰਚਾਇਤ ਦਿੰਦੀ ਹੈ?
ਨਹੀਂ, ਪੰਚਾਇਤ ਵੀ ਹੁਣ ਜਿੱਦਾਂ ਅਸੀਂ ਪੰਚਾਇਤ ਆਪਸ ਵਿੱਚ ਕਰਦੇ ਆ, ਉੱਦਾਂ ਸਾਡਾ ਇਹਦਾ ਸਾਡੇ NRI ਪਰਿਵਾਰ ਆ, ਸਾਰਿਆਂ ਨੂੰ ਕਹਿ ਕੇ ਥੋੜ੍ਹਾ ਥੋੜ੍ਹਾ ਯੋਗਦਾਨ ਲੈ ਲਈਦਾ ਸਾਰਿਆਂ ਕੋਲੋਂ, ਆਪ ਵੀ ਕਰੀਦਾ ਤੇ ਦੂਜਿਆਂ ਨੂੰ ਵੀ ਕਹੀਦਾ, ਫਿਰ ਸਾਰੇ ਰਲ ਮਿਲ ਕੇ।
ਮਤਲਬ ਇਹ ਸਿਰਫ ਇੱਕ ਸੀਚੇਵਾਲ ਮਾਡਲ ਨਹੀਂ ਹੈ, ਤੁਸੀਂ ਉਸ ਦੇ ਨਾਲ ਨਾਲ ਇੱਕ ਐਗਜ਼ਾਮਪਲ ਵੀ ਸੈੱਟ ਕਰਦੀ ਹੈ ਪਿੰਡ ਦੇ ਵਿੱਚ ਕਿ ਅਗਰ ਪਿੰਡ ਦੇ ਲੋਕ ਚਾਹਣ ਤੇ ਕੁਝ ਵੀ ਕਰ ਸਕਦੇ ਨੇ। ਮਤਲਬ ਕਿ ਜੇ ਤੁਸੀਂ ਧਿਆਨ ਰੱਖੋ, ਗੱਲ ਤਾਂ ਸਿਰਫ ਮੇਨਟੇਨੈਂਸ ਦੀ ਹੈ, ਸਾਂਭ ਸੰਭਾਲ ਦੀ ਹੈ।
ਬਿਲਕੁਲ ਜੀ, ਬਣ ਬਹੁਤ ਚੀਜ਼ਾਂ ਜਾਂਦੀਆਂ ਆ, ਗੱਲ ਉਹੀ ਕਰਦੇ ਵੀ ਬਣਾ ਕੇ ਤੇ ਕਿਤੇ ਵੀ ਆ ਸਕਦੇ ਆਪਾਂ। ਗੱਲ ਇਹ ਆ ਵੀ ਮੁੜ ਕੇ ਉਹਨੂੰ ਸਾਂਭਦਾ ਕੋਈ ਨਹੀਂ, ਜਿਹੜਾ ਸਾਂਭਣਾ ਆ ਵੱਡੀ ਸੇਵਾ ਮੁੜ ਕੇ ਉਹ ਆ ਵੀ ਆਪਾਂ ਉਹ ਚੀਜ਼ ਨੂੰ ਲਗਾਤਾਰ ਬਣਾ ਕੇ ਰੱਖਦੇ ਆ।
ਅੱਛਾ, ਜੇ ਅਸੀਂ ਕਿਸੇ ਹੋਰ ਪਿੰਡਾਂ ਦੇ ਵਿੱਚ ਜਾਣਾ ਤੇ ਸੀਚੇਵਾਲ ਮਾਡਲ ਕਿੱਥੇ ਕਿੱਥੇ ਹੋ ਸਕਦਾ?
ਇੱਥੇ ਸਾਡੇ ਲਾਗੇ ਇੱਕ ਸ਼ੇਰਪੁਰ ਦੋਨਾ ਪਿੰਡ ਆ।
ਅੱਛਾ ਜੀ।
ਇੱਥੇ ਵੀ ਹੈਗਾ, ਇੱਥੇ ਮਾਲਾ ਪਿੰਡ ਆ ਸੀਚੇਵਾਲ ਤੋਂ ਉਰਲੇ ਬੰਨੇ, ਉੱਥੇ ਵੀ ਬਣਿਆ ਹੋਇਆ ਆ।
ਤੇ ਇਹ ਕਦੋਂ ਦੇ ਬਣੇ ਹੋਏ ਹੁਣ ਸਾਰੇ?
ਇਹ ਤਾਂ ਹੁਣ ਤਕਰੀਬਨ ਜੀ ਪਿਛਲੇ ਤਕਰੀਬਨ 8-10 ਸਾਲਾਂ ਤੋਂ ਕੋਈ ਪਿੰਡ ਨੇ ਬਣਾ ਲਿਆ, ਕਿਸੇ ਨੇ 15 ਸਾਲ ਪਹਿਲਾਂ ਬਣਾ ਲਿਆ। ਮਤਲਬ ਪਿਛਲੇ 10-8 ਸਾਲਾਂ ਤੋਂ ਨਵੀਂ ਜੋ ਨੌਜਵਾਨ ਪੀੜ੍ਹੀ ਨੇ ਅੱਗੇ ਆਈ ਆ, ਇਹਨਾਂ ਨੇ ਕਾਫੀ ਇਹ ਚੀਜ਼ ਨੂੰ ਅੱਗੇ ਬਾਬਾ ਜੀ ਨੂੰ ਪ੍ਰੇਰਿਤ।
ਦੇਖੋ, ਹੁਣ ਇਹ ਜਿਹੜਾ ਮਸਲਾ ਉੱਠਿਆ ਨਾ, ਸੋਸ਼ਲ ਮੀਡੀਆ ਤੇ ਕਾਫੀ ਹੋ ਗਿਆ, ਹੁਣ ਲੱਗਦਾ ਫਿਰ ਪਿੰਡਾਂ ਵਾਲੇ ਜ਼ਿਆਦਾ।
ਵਧੀਆ ਗੱਲ ਹੈ ਜੀ, ਇਹ ਸਗੋਂ ਧਿਆਨ ਚ ਆਇਆ ਸਾਰਿਆਂ ਦੇ। ਹੁਣ ਤੁਸੀਂ ਸਪੈਸ਼ਲੀ ਇਹ ਚੀਜ਼ ਨੂੰ ਵਾਚ ਕਰਨ ਆਏ ਆ, ਕਿਉਂਕਿ ਅਸੀਂ ਚਾਹੁੰਦੇ ਆ ਵੀ ਇਕੱਲਾ ਸਾਡਾ ਪਿੰਡ ਨਹੀਂ, ਸਾਡੇ ਕੋਲ ਬਹੁਤ ਪੰਚਾਇਤਾਂ ਆਉਂਦੀਆਂ। ਹੁਣ ਤੱਕ 60-70 ਪੰਚਾਇਤਾਂ ਇਹ ਸਾਡੇ ਮਾਡਲ ਨੂੰ
ਅੱਛਾ, ਮਾਡਲ ਕੇ ਦੇਖ ਕੇ ਜਾ ਚੁੱਕੇ ਆ।
ਜਿਹੜੇ ਆਪਣੇ ਜੱਜ ਸਾਹਿਬ ਆ ਗ੍ਰੀਨ ਟ੍ਰਿਬਿਊਨਲ ਦੇ, ਉਹ ਵੀ ਇੱਥੇ ਆਏ ਵਿਜ਼ਿਟ।
ਅੱਛਾ, ਗ੍ਰੀਨ ਟ੍ਰਿਬਿਊਨਲ ਤੱਕ ਪਹੁੰਚੇ ਜਾਏ?
ਹਾਂਜੀ, ਉਹ ਇੱਥੇ ਜੱਜ ਵਿਜ਼ਿਟ ਕਰਕੇ ਗਏ, ਬੜਾ ਬੜਾ ਉਹਨਾਂ ਨੇ ਹੈਰਾਨਗੀ ਜਤਾਈ ਆ ਵੀ ਮਤਲਬ ਐਡਾ ਇੱਕ ਪਿੰਡ ਦੇ ਵਿੱਚ ਇਹ ਚੀਜ਼ ਨੂੰ ਬਣਾ ਕੇ ਰੱਖਣਾ ਬਹੁਤ ਵੱਡੀ ਗੱਲ ਆ। ਮਤਲਬ ਸਾਡੇ ਮਤਲਬ ਗੱਲਾਂ ਹੋ ਰਹੀਆਂ ਆ, ਪਰ ਕੰਮ ਜਿਹੜਾ ਗਰਾਊਂਡ ਲੈਵਲ ਤੇ ਉਹ ਤੁਹਾਨੂੰ ਪਤਾ ਜਿੱਥੇ ਹੁੰਦਾ।
ਨਹੀਂ, ਬਹੁਤ ਵਧੀਆ ਗੱਲ ਹੈ, ਸਗੋਂ ਮਸਲਾ ਉੱਠਿਆ ਤੇ ਲੋਕ ਗੱਲ ਕਰ ਰਹੇ ਨੇ। ਸੋ ਅਸੀਂ ਤੁਹਾਨੂੰ ਇੱਕ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਸੀਚੇਵਾਲ ਮਾਡਲ ਕਿਸ ਤਰ੍ਹਾਂ ਚੱਲ ਰਿਹਾ ਹੈ ਤੇ ਇਸ ਮਾਡਲ ਦੇ ਵਿੱਚ ਜਿਸ ਤਰ੍ਹਾਂ ਦੱਸਿਆ ਗਿਆ ਸਰਪੰਚ ਸਾਹਿਬ ਵੱਲੋਂ ਕਿ ਲਗਭਗ 20 ਲੱਖ ਰੁਪਏ ਦਾ ਖਰਚਾ ਸਰਕਾਰ ਵੱਲੋਂ ਲਗਾਇਆ ਗਿਆ ਤੇ ਉਸ ਤੋਂ ਬਾਅਦ NRI ਨੇ 50-60 ਲੱਖ ਰੁਪਇਆ ਲਗਾ ਕੇ ਇਸ ਮਾਡਲ ਨੂੰ ਤਿਆਰ ਕੀਤਾ ਹੈ। ਤੇ ਇਸ ਗੱਲ ਨਾਲ ਹੁਣ ਇਹ ਸਾਹਮਣੇ ਆਇਆ ਕਿ ਇਹ ਲੋਕਾਂ ਦੇ ਧਿਆਨ ਵਿੱਚ ਆ ਗਏ, ਉਹ ਪਿੰਡ ਵੀ ਹੁਣ ਜਿਨ੍ਹਾਂ ਨੂੰ ਪਾਣੀ ਦੀ ਜ਼ਰੂਰਤ ਹੈ ਖੇਤਾਂ ਵਿੱਚ ਲਗਾਉਣ ਲਈ, ਉਹ ਇਸ ਮਾਡਲ ਨੂੰ ਦੇਖਣਗੇ ਤੇ ਇਸ ਮਾਡਲ ਨੂੰ ਬਣਾ ਕੇ ਆਪਣੇ ਪਿੰਡਾਂ ਨੂੰ ਤੇ ਆਪਣੇ ਖੇਤਾਂ ਨੂੰ ਖੁਸ਼ਹਾਲ ਕਰਨਗੇ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ Rangpuri, ਜਲੰਧਰ।